ਆਪਾਂ ਪਹੁੰਚ ਗਏ ਡਿਲੀਵਰੀ ਵਾਲੀ ਜਗ੍ਹਾ ਤੇ। ਡਿਲੀਵਰੀ ਵਾਲੀ ਜਗ੍ਹਾ ਵਾ ਇੱਥੇ। ਕਹਿੰਦਾ ਇੱਕ ਮਹੀਨਾ ਸੋਲਰ ਕਹਿੰਦਾ ਹੋਰ ਲੈਣੇ ਹਜੇ ਇੱਥੇ, ਇੱਕ ਮਹੀਨਾ ਹਜੇ ਹੋਰ ਸੋਲਰ ਲੈਣੇ ਆ। ਇਹ ਮੈਨੂੰ ਲੱਗਦਾ ਨਾ ਵੇਅਰ ਹਾਊਸ ਮੰਨ ਲਓ ਜਿਵੇਂ ਵਾਲਮਾਰਟ ਹੁੰਦਾ ਜਾਂ ਹੋਰ ਵੇਅਰ ਹਾਊਸ ਬੰਦ ਹੋਇਆ ਹੋਇਆ ਵਾ, ਬੰਦ ਹੋਇਆ ਹੋਇਆ, ਫਿਰ ਇਹਨਾਂ ਨੇ ਸੋਲਰ ਵਾਲਿਆਂ ਨੇ ਮਤਲਬ ਰੈਂਟ ਲੈ ਲਿਆ ਜਾਂ ਖਰੀਦ ਲਿਆ, ਖਰੀਦ ਕੇ ਫਿਰ ਡਿਲੀਵਰੀਆਂ ਕਰਦੇ ਨੇ। ਤੇ ਅੱਜ ਤਾਂ ਕਹਿੰਦਾ ਤੇਰਾ 7ਵਾਂ ਨੰਬਰ ਆ।
In 1/4 mile, turn left on Selma Highway.
ਅੱਗੇ ਕਦੇ ਪਹਿਲਾ ਹੁੰਦਾ, ਕਦੇ ਤੀਜਾ ਹੁੰਦਾ, ਕਦੇ ਸੱਤਵਾਂ ਹੁੰਦਾ। ਅੱਜ ਕਹਿੰਦਾ ਬੰਦੇ ਘੱਟ ਆ। ਤੇ ਕਾਲਾ ਵਾ ਸਿਕਿਉਰਿਟੀ ਗਾਰਡ ਵੀ ਕਾਲਾ ਤੇ ਦੂਜਾ ਵੀ ਕਾਲਾ ਵਾ ਜਿਹੜਾ ਧਿਆਨ ਰੱਖਦਾ, ਅੰਦਰ ਚੈੱਕ ਕਰਦਾ।
Turn left on Selma Highway.
ਦੇਖ ਲਓ, ਪੱਗਾਂ ਦੇ ਕਰਕੇ, ਮੁੱਛਾਂ ਰੱਖੀਆਂ ਕਰਕੇ ਹਰ ਵਾਰੀ ਪਛਾਣ ਲੈਂਦਾ ਉਹ। ਤੇ ਕਹਿੰਦਾ ਤੂੰ ਪਹਿਲੋਂ ਵੀ ਆਉਂਦਾ ਸੀ ਹਨਾ? ਮੈਂ ਕਿਹਾ ਵੀ ਹਾਂ। ਤੇ ਮੈਂ ਕਿਹਾ ਵੀ ਕੱਲ੍ਹ ਨੂੰ ਮੇਰੇ ਭਰਾ ਨੇ ਵੀ ਆਉਣਾ, ਸੇਮ ਤੇ ਸੇਮ ਹੀ ਮੇਰੇ ਵਾਂਗੂ ਹੀ ਆ, ਆਪਣਾ ਦੋਸਤ ਆ।
Turn left on Selma Highway.
ਮੈਂ ਉਹਨੂੰ ਫੋਟੋ ਦਿਖਾ ਦੀ, ਮੈਂ ਕਿਹਾ ਉਹ ਆਊਗਾ। ਕਹਿੰਦਾ ਠੀਕ ਆ, ਕਹਿੰਦਾ ਮੈਂ ਉਹਦੀ ਵੀ ਹੈਲਪ ਕਰੂੰਗਾ ਤੇ ਉਹਦਾ ਜਲਦੀ ਲੋਡ ਲਾ ਕੇ ਉਹਨੂੰ ਮੈਂ ਭੇਜੂੰਗਾ। ਮੈਂ ਕਿਹਾ ਚੱਲ ਠੀਕ ਆ। ਇੱਥੇ ਹੀ ਹੁਣ ਖੜਾਉਣਾ ਵਾ, ਹਜੇ ਆਏ ਨੀ ਗੇ। ਕਹਿੰਦਾ 7 ਵਜੇ ਚਾਲੂ ਕਰਨੇ ਆ। ਮੈਨੂੰ 4 ਮਹੀਨੇ ਹੋ ਗਏ, ਮੈਨੂੰ ਇੱਥੇ ਡੋਰ ਮਿਲਦਾ ਹੁੰਦਾ। ਡੋਰ ਨੰਬਰ ਹੈਗਾ 144 ਵਾਲਾ, 144 ਡੋਰ ਆ। ਤੇ ਮੈਨੂੰ 3-4 ਮਹੀਨੇ ਹੋ ਗਏ, ਮੈਂ ਆਹੀ ਜਗ੍ਹਾ 'ਤੇ ਹੀ ਮਤਲਬ ਆ ਕੇ ਖੜਦਾ ਵਾਂ। ਇਹੀ ਜਗ੍ਹਾ 'ਤੇ ਲੋਡ ਮੈਂ ਆ ਕੇ ਲਾਉਂਦਾ ਵਾਂ ਹਰ ਵਾਰੀ। ਜਦੋਂ ਤੁਸੀਂ ਇੱਕ ਜਗ੍ਹਾ 'ਤੇ ਜਾਂਦੇ ਹੋ, ਸੇਮ ਜਗ੍ਹਾ 'ਤੇ ਜਾਂਦੇ ਹੋ, ਵੀ ਬੰਦੇ ਵੀ ਤੁਹਾਨੂੰ ਬੁਲਾਉਂਦੇ ਨੇ, ਫਿਰ ਤੁਹਾਨੂੰ ਕੋਈ ਮੈਨੂੰ ਲੱਗਦਾ ਪ੍ਰੋਬਲਮ ਨਹੀਂ ਹੁੰਦੀ ਗੀ ਵੀ ਤੁਸੀਂ ਲੋਡ ਕਦੋਂ ਲਾਉਣਾ, ਕਿੱਥੇ ਜਾਣਾ ਵਾ, ਬੰਦਾ ਟੈਨਸ਼ਨ ਫਰੀ 'ਚ ਰਹਿੰਦਾ ਵਾ। ਇੱਕ ਹੋਰ ਆ ਗਿਆ ਵੋਲਵੋ ਟਰੱਕ ਵਾਲਾ। ਇਹ ਵੀ ਵੋਲਵੋ ਘੈਂਟ ਆ, ਕਾਰਾਂ ਵਾਂਗੂ ਚੱਲਦੇ ਆ ਇਹ ਵੀ ਵੋਲਵੋ। ਆਹ ਫਰੇਟਲਾਈਨਰ ਦਾ ਐਵੇਂ ਆ ਵੀ ਮਤਲਬ ਇੰਡੀਆ ਵਾਲਾ ਮਤਲਬ ਫੋਰਡ ਨਹੀਂ ਐਵੇਂ ਹੁੰਦਾ ਵੀ ਫੋਰਡ ਜਿੱਥੇ ਮਰਜ਼ੀ ਰਿਪੇਅਰ ਨੂੰ ਖੜਾ ਦੋ, ਸਾਰੇ ਹੀ ਬੰਦੇ ਹੱਥ ਪਾ ਲੈਂਦੇ ਆ, ਉਵੇਂ ਆ ਇਹ। ਡਿਲੀਵਰੀ ਅੱਜ ਕਰਨੀ ਆ ਤੇ ਕਰਕੇ ਫਿਰ ਆਪਾਂ ਚੱਕਣਾ ਵਾ ਲੋਡ ਇੱਥੋਂ ਹੀ, ਤੇ ਫਿਰ ਲੋਡ ਚੱਕ ਕੇ ਫਿਰ ਆਪਾਂ ਲੋਡ ਲਾਉਣਾ ਵਾ ਐਰੀਜ਼ੋਨਾ। ਤੇ ਇੱਥੇ ਕਰਦੇ ਹਾਂ ਆਪਾਂ ਵੀਡੀਓ ਬੰਦ ਤੇ ਫਿਰ ਆਪਾਂ ਨੈਕਸਟ ਵੀਡੀਓ ਤਿਆਰ ਕਰਦੇ ਹਾਂ। ਤੇ ਲਾਈਕ ਤੇ ਸ਼ੇਅਰ ਕਰਨਾ।
ਓਕੇ, ਬਾਈ ਬਾਈ ਜੀ, ਟੇਕ ਕੇਅਰ, ਸੇਫ ਜਰਨੀ। ਦੇਖੀਏ, ਲੱਗ ਗਿਆ ਡਾਕ ਤੇ। ਉਹ ਗੋਰਾ ਵਾ, ਕਾਲਾ ਵਾ, ਮਤਲਬ ਦੋ ਟਾਇਰ ਰਾਹ 'ਚ ਹੀ ਸਿੱਟਿਆ ਹੈ ਟ੍ਰੇਲਰ ਦੇ। ਜ਼ਿਆਦਾ ਪਤਾ ਹੋਣਾ ਸੰਗਲ ਸੁੰਗਲ ਨਾਲ ਬੰਨੇ ਹੋਏ ਆ ਦੋ ਟਾਇਰ, ਜਿਵੇਂ ਆਹ ਵਾ, ਆਹ ਟਾਇਰ ਜਿਵੇਂ ਹਨਾ ਮੇਰੇ ਆਹ ਤੇ ਆਹ ਟਾਇਰ ਆ, ਉਹਦੇ ਆਹ ਟਾਇਰ ਹੈ ਹੀ ਨਹੀਂ ਬੰਦੇ ਦੇ, ਹੋ ਗਏ ਉਹ ਟਾਇਰ ਹੈ ਹੀ ਨਹੀਂ ਉਹਦੇ। ਆਹ ਹਾਲ ਆ ਟਰੱਕਾਂ ਵਾਲਿਆਂ ਦਾ, ਓਨਰ ਆਪਰੇਟਰਾਂ ਦਾ। ਬੜਾ ਵੱਡਾ ਸ਼ੈੱਡ ਆ ਯਾਰ। ਮੈਂ ਆਹ ਦੋ ਮੂਹਰੇ ਆ, ਦੋ ਪਿੱਛੇ ਆ, ਚਾਰ ਹੋ ਗਏ ਹਨਾ। ਹੁਣ ਮੈਂ ਜ਼ੂਮਿੰਗ ਕਰਕੇ ਦਿਖਾਵਾਂ, ਹੋ ਗਏ, ਹੈ ਹੀ ਨਹੀਂ ਉਹਦੇ। ਆਹ ਹਾਲ ਆ। ਮੇਰੇ ਨਾਲ ਵੀ ਇੱਕ ਇੰਡੀਅਨ ਮੁੰਡਾ ਵਾ, ਉਹਨੇ ਵੀ ਮੇਰੇ ਤੋਂ ਬਾਅਦ ਚੋਂ ਲੋਡ ਚੁੱਕਿਆ ਸੀਗਾ, ਇਕੱਠੇ ਜੀ ਪਹੁੰਚ ਗਏ। ਲੱਗ ਜਾਣ ਡਿਲੀਵਰੀ ਕਰ ਲੈਣ। ਚੱਕਣ ਵਾਲੇ ਚੱਲੀਏ ਹੁਣ ਚੱਕਣ ਵਾਲੀ ਜਗ੍ਹਾ ਤੇ। ਇੱਥੋਂ ਹੈਗੀ ਆ ਘੰਟੇ ਕੁ ਦੀ ਵਾਟ ਆ ਜਿੱਥੋਂ ਲੋਡ ਚੁੱਕਣਾ ਆਪਾਂ। ਚਲੋ ਕਰਦੇ ਆ ਰੈਸਟ 15-20 ਮਿੰਟ, ਇਹਨਾਂ ਨੇ 20 ਕੁ ਮਿੰਟ ਹੀ ਲਾਉਣੇ ਆ, ਤੇ ਫਿਰ ਦੇਖਦੇ ਆ ਕਿੱਥੋਂ ਸਟਾਰਟ ਕਰਨੀ ਹੈ ਵੀਡੀਓ, ਕਿੱਥੋਂ ਐਂਡ ਕਰਨੀ ਆ। Okay, bye bye, take care. Load ਲੈ ਗਿਆ, ਪੇਪਰ ਇੱਥੇ ਰੱਖ ਜਾਂਦੇ ਨੇ ਪਤੰਦਰ ਐਂ ਕਰਕੇ ਨਾਲ। ਹੁਣ ਆਪਾਂ ਚੱਕਦੇ ਆ, ਚੇਤਾ ਨਾ ਭੁੱਲ ਜਾਵੇ। ਆਹ ਰਹਿ ਗਈਆਂ ਹੈਗੀਆਂ। ਜੇ ਅੰਦਰ ਰੱਖ ਦਈਏ ਕੋਈ ਤਾਂ ਫੇਰ ਉਹ ਸਾਲੇ ਵਧੀਆ ਹੁੰਦੇ ਨੇ, ਕੋਈ ਪਤੰਦਰ ਮੁੜ ਕੇ ਆਪਦੇ ਕੋਲ ਹੀ ਰੱਖ ਲੈਂਦੇ ਆ, ਟ੍ਰੇਲਰ 'ਚ ਰੱਖਦੇ ਹੀ ਨਹੀਂ ਪਤੰਦਰ। ਲੋਡ ਪਤਾ ਨਹੀਂ ਕਾਹਦਾ ਵਾ, ਲੋਡ ਹੈਗਾ ਕਹਿੰਦੇ ਹਲਕਾ ਹੀ ਆ। ਆਇਆ ਮੈਂ ਇਸ ਜਗ੍ਹਾ ਤੇ ਪਹਿਲੀ ਵਾਰੀ, ਆਫਿਸ ਇੱਥੇ, ਸ਼ਿਪਰ ਕਹਿੰਦੀ ਉਧਰ ਆ, ਹਲਕਾ ਜਿਹਾ ਹੀ ਕਹਿੰਦੇ ਲੋਡ ਆ। ਇਹ ਜਾਣਾ ਫੀਨਿਕਸ।
Turn left on Corporate Ridge Parkway, then enter the roundabout.
ਮੁੜਦਾ ਮੁੜਦਾ ਗੁੱਡੀ ਮੁੜਦਾ, ਕੋਈ ਚੱਕਰ ਨਹੀਂ, ਮੁੜਦਾ ਮੁੜਦਾ ਮੁੜਦਾ। ਨਵੀਂ ਜਗ੍ਹਾ ਤੇ ਥੋੜਾ ਜਿਹਾ ਐ ਜਿਹਾ ਹੁੰਦਾ ਯਾਰ ਵੀ ਸਾਲੀ ਜਗ੍ਹਾ ਕੀ ਹੋਊ, ਕਿਹੋ ਜਿਹੇ ਬੰਦੇ ਹੋਣਗੇ, ਕੀ ਬੋਲਣਗੇ ਸਾਲੇ, ਰੂਡ ਜੇ ਵੀ ਸਾਲੇ ਬਥੇਰੇ ਬੋਲਦੇ ਹੁੰਦੇ, ਚੱਬਲ ਜੀਆਂ ਸਾਲੀਆਂ।
ਦੇਖ ਕਿੰਨੀ ਸੋਹਣੀ ਐਂਟਰੀ ਆ, ਕਿਆ ਬਾਤ ਹੈ, ਕਿਆ ਬਾਤ ਹੈ। ਚੱਕਣਾ ਆਪਾਂ ਲੋਡ ਆ ਤੇ ਐਂਟਰੀ ਦੇਖ ਕਿੰਨੀ ਸੋਹਣੀ ਐ। ਡੱਬੇ ਜੇ ਕਾਹਦੇ ਆ ਇਹ? ਜਗ੍ਹਾ ਹੀ ਬੜੀ ਤੰਗ ਆ ਯਾਰ। ਪਿੱਛੇ ਤੱਕ ਬਈ ਲੱਦੀ ਆ ਫੋਮ, ਫੋਮ ਪਤਾ ਨਹੀਂ ਕਾਹਦੇ ਲਈ ਆ ਇਹ, ਸਾਰੇ ਚ ਫੋਮ ਲੱਦੀ ਹੋਈ ਆ। ਲੈ ਆ ਜਿਹੜੀ ਚਿੱਟੀ ਚਿੱਟੀ ਜੀ ਆ, ਇਹ ਲੋਡ, ਇਹਦਾ ਲੋਡ ਇਹਨਾਂ ਨੇ ਲੱਦਿਆ ਵਾ, ਫੋਮ ਆ ਇਹ, ਪਤਾ ਨਹੀਂ ਕਾਹਦੀ ਆ। 2:25 ਹੋ ਗਏ, 11 ਵਜੇ ਦਾ ਬੈਠਾ ਇੱਥੇ ਮੈਂ। ਇੱਥੇ ਅੰਦਰ ਹੀ ਰੈਡੀ ਕਰਦੇ ਹੋਣੇ ਇਹ।
Turn left on Oneida Drive, then take the second right.
Head east toward Oneida Drive. In 200 feet, turn right on Oneida Drive. Take the next right on Oneida Drive, then turn left onto Corporate Ridge Parkway.
ਚੱਲਦਾ ਨਾ। ਕੱਲ ਜਿਹੜੀ ਵੀਡੀਓ ਬਣਾਈ ਸੀ ਉਹਦੇ ਦੀ ਪੀਟਰਬਿਲਟ ਲੱਗਿਆ ਸੀ, ਅੱਜ ਵੀ ਪੀਟਰਬਿਲਟ ਹੀ ਆ। ਪੂਰਾ ਵੱਡਾ ਟੈਂਕੀ ਆ। ਦੇਖਣ ਨੂੰ ਬਾਡੀ ਛੋਟੀ ਆ, ਇੰਜਣ ਵੱਡੇ ਹੁੰਦੇ ਆ ਇਹਦੇ, ਘੈਂਟ ਲੱਗਦਾ।
ਹਾਏ ਰੱਬਾ ਜੇ ਪੁੱਤ।